Honourable S C S T commission Punjab ਦੇ ਡਾਇਰੈਕਸ਼ਨਸ ਤੇ ਡੀਜੀਪੀ ਸਾਹਿਬ ਨੇ ਮੈਨੂੰ ਡਾਇਰੈਕਟ ਕੀਤਾ ਸੀਗਾ ਵੀ ਤੋ ਇਹਦੇ ਵਿੱਚ ਅੱਗੇ ਤਸਦੀਕ ਕਰਕੇ ਅਗਲੀ ਕਾਰਵਾਈ ਕੀਤੀ ਜਾਏ। ਨਹੀਂ, ਇਹ ਇਹਦੇ ਜਲਦੀ ਹੀ ਇਹਦੇ ਆਪਣਾ ਜਿਹੜੀ ਹੈ ਟਾਈਮ ਟਾਈਮ ਦੇ ਵਿੱਚ ਹੀ ਆਪਣਾ ਰਿਪੋਰਟ।
ਕਮਿਸ਼ਨ ਨੂੰ ਪੇਸ਼ ਕਰ।
ਕੇਸਰੀ ਜਗਬਾਣੀ ਵੱਲੋਂ ਮੈਂ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਮੈਂ ਅ, ਅੱਜ ਅਸੀਂ ਇੱਥੇ ਪਹੁੰਚੇ ਹਾਂ ਖਜ਼ਾਨਾ ਗੇਟ, ਇੱਥੇ ਭੱਦਰਕਾਲੀ ਮੰਦਿਰ ਦੇ ਕੋਲ। ਇੱਥੇ ਇੱਕ ਫੌਜੀ ਦਾ ਪਰਿਵਾਰ ਆ, ਜਿਨ੍ਹਾਂ ਲੰਬੇ ਸਮੇਂ ਤੋਂ ਇੱਕ ਇਹਨਾਂ ਦਾ ਮਸਲਾ ਜਿਹੜਾ ਵਾ ਇੱਕ ਮੁਹੱਲੇ ਦਾ ਛੋਟੀ ਜਿਹੀ ਲੜਾਈ ਤੋਂ ਸ਼ੁਰੂ ਹੋਇਆ ਸੀ ਔਰ ਇਹ ਵੱਧਦਾ ਗਿਆ, ਕਿਉਂਕਿ ਫੌਜੀ ਜਿਹੜਾ ਵਾ ਉਹ ਡਿਊਟੀ ਤੇ ਹੁੰਦਾ, ਆਪਣੇ ਤੈਨਾਤ ਹੁੰਦੇ ਆ। ਸੀਆਰਪੀ ਦੇ ਜਵਾਨ ਨੇ ਭੂਸ਼ਣ ਕੁਮਾਰ ਹੰਸ, ਉਹ ਆਪਣੀ ਡਿਊਟੀ ਤੇ ਹੁੰਦੇ ਨੇ ਤੇ ਮਗਰੋਂ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੇ ਗੁਆਂਢੀ ਪੁਲਿਸ ਵਾਲੇ ਨੇ ਉਹ ਲਗਾਤਾਰ ਬਦਸਲੂਕੀ ਕਰਦੇ ਨੇ, ਉਹਨਾਂ ਦੀ ਵਾਈਫ ਨਾਲ ਜਿਹੜਾ ਵਾ ਉਹਨਾਂ ਨੂੰ ਮਿਸਬਿਹੇਵ ਕਰਦੇ ਨੇ, ਆਉਂਦਿਆਂ ਜਾਂਦਿਆਂ ਕਮੈਂਟ ਪਾਸ ਕਰਦੇ ਨੇ ਜਾਂ ਹੋਰ ਵੀ ਨਿੱਕੀਆਂ ਨਿੱਕੀਆਂ ਗੱਲਾਂ ਨੇ। ਔਰ ਇਹ ਮਸਲੇ ਨੂੰ ਲੈ ਕੇ ਉਹਨਾਂ ਨੇ ਇੱਥੋਂ ਦੇ ਲੋਕਲ ਥਾਣਿਆਂ 'ਚ, ਪੁਲਿਸ ਕਮਿਸ਼ਨਰ ਕੋਲ, ਹਰ ਜਗ੍ਹਾ ਜਾ ਕੇ ਜਿਹੜੀ ਆਪਣੀ ਫਰਿਆਦ ਲੈ ਕੇ ਗਏ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਐਸਸੀ ਐਸਟੀ ਕਮਿਸ਼ਨ ਕੋਲ ਚਲਾ ਗਿਆ ਤੇ ਅੱਜ ਉਹਨਾਂ ਨੂੰ ਹੀ ਵੇਖਦੇ ਹੋਏ, ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਅੱਜ ਐਸਸੀ ਐਸਟੀ ਕਮਿਸ਼ਨ ਵੱਲੋਂ ਡੀਜੀ ਪੰਜਾਬ ਇੱਥੇ ਵਿ- ਵਿਸ਼ੇਸ਼ ਤੌਰ ਤੇ ਉਹਨਾਂ ਦਾ ਮੌਕਾ ਵੇਖਣ ਆਏ, ਦੌਰੇ ਤੇ ਆਏ। ਤੇ ਹੁਣ ਉਹ ਇਸ ਵੇਲੇ ਵੀ ਜੇ ਆਪਾਂ ਕਿਹਾ ਜਾਵੇ ਤੇ ਇੱਥੇ ਥਾਣੇ ਦੇ ਵਿੱਚ ਬਿਆਨ ਦਰਜ ਕਰਾਉਣ ਆਏ ਨੇ ਤੇ ਹਾਲੇ ਵੀ ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜਾ ਵਾ ਸੰਬੰਧਿਤ ਥਾਣਾ ਵਾ ਔਰ ਇੱਥੇ ਜਿਹੜੇ ਡੀਐਸਪੀ ਨੇ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੇ, ਉਹਨਾਂ ਨਾਲ ਮਿਸਬਿਹੇਵ ਕਰ ਰਹੇ ਆ। ਤੇ ਹੁਣ ਆਉਣ ਵਾਲਾ ਸਮਾਂ ਹੀ ਵੇਖਾਂਗੇ ਕਿ ਇਹਨਾਂ ਨੂੰ ਕਿੱਦਾਂ ਜਿਹੜਾ ਵਾ ਇਨਸਾਫ ਮਿਲਦਾ ਹੈ। Thank you.
ਜੇ ਭੂਸ਼ਣ ਹੰਸ ਦੇ ਕੇਸ ਸੰਬੰਧੀ ਤੁਸੀਂ ਆਏ ਹੋ amritsar ਬਤੌਰ ਇਨਕੁਆਇਰੀ ਕਰਨ, ਕੀ ਫੈਕਟਸ ਦੇਖੇ ਆ?
ਨਹੀਂ, ਅੱਜ ਮੈਂ ਇੱਥੇ Honourable S C S T commission Punjab ਦੇ ਡਾਇਰੈਕਸ਼ਨਸ ਤੇ ਡੀਜੀਪੀ ਸਾਹਿਬ ਨੇ ਮੈਨੂੰ ਡਾਇਰੈਕਟ ਕੀਤਾ ਸੀਗਾ ਵੀ ਇਸ ਕੇਸ ਦੇ ਵਿੱਚ ਜੋ ਵੀ ਫੈਕਟਸ ਨੇ ਉਹ ਵੈਰੀਫਾਈ ਕਰਨ ਵਾਸਤੇ, ਤੇ ਮੈਂ ਅੱਜ ਆ ਕੇ ਇੱਥੇ ਮੌਕਾ ਦੇਖਿਆ ਜਿੱਥੇ ਤੇ ਬਾਕੀ ਦੋਵਾਂ ਧਿਰਾਂ ਦੇ ਜਿਹੜੇ ਵੀ ਇਹਨਾਂ ਨੇ ਦੋਵਾਂ ਧਿਰਾਂ ਦੇ ਲੋਕ ਨੇ ਤੇ ਉਹਨਾਂ ਦੇ ਉੱਥੇ ਮੌਕੇ ਤੇ ਜਿਹੜਾ ਮੌਜੂਦ ਲੋਕ ਸੀ ਉਹਨਾਂ ਦੇ ਆਪਣਾ ਬਿਆਨ ਵਗੈਰਾ ਲਏ ਨੇ, ਸਾਰਾ ਦੇਖਿਆ, ਤੇ ਇਹਦੇ ਵਿੱਚ ਅੱਗੇ ਤਸਦੀਕ ਕਰਕੇ ਅਗਲੀ ਕਾਰਵਾਈ ਕੀਤੀ ਜਾਏ।
ਤਾਂ ਪਾਰਟੀ ਵੱਲੋਂ ਲਗਾਇਆ ਗਿਆ ਆਰੋਪ, ਕਹਿੰਦੇ ਕਿ ਕਾਫੀ ਸਮੇਂ ਤੋਂ ਸਾਡਾ ਅ, ਝਗੜਾ ਚੱਲ ਰਿਹਾ ਸੀ, ਪਰ ਪੁਲਿਸ ਕਿਤੇ ਨਾ ਕਿਤੇ ਉਹਨਾਂ ਦਾ ਪੱਖ ਬਤੌਰ ਪੁਲਿਸ ਕਰਮਚਾਰੀ ਨਿਭਾ ਰਹੀ।
ਦੇਖੋ, ਉਹਨਾਂ ਨੇ ਜੋ ਜੋ ਵੀ ਆਪਣੀਆਂ ਗੱਲਾਂ ਕਹੀਆਂ ਨੇ ਉਹ ਮੈਂ ਅਸੀਂ ਰਿਕਾਰਡ ਕਰ ਲਈਆਂ ਨੇ, ਉਹਨਾਂ ਦੇ ਸਟੇਟਮੈਂਟਸ ਰਿਕਾਰਡ ਕਰ ਲਏ ਨੇ, ਤਾਂ ਉਹਦੇ ਵਿੱਚ ਜੋ ਵੀ ਫੈਕਟਸ ਹੋਣਗੇ ਤਾਂ ਫੈਕਟਸ ਤੱਥਾਂ ਦੇ ਮੁਤਾਬਕ ਹੋ ਕੇ ਅਗਲੀ ਕਾਰਵਾਈ ਕੀਤੀ ਜਾਏ।
ਸਰ, ਤੇ ਕਦੋਂ ਅਮਲ 'ਚ ਰਿਪੋਰਟ ਬਣਾ ਕੇ ਐਸਸੀ ਕਮਿਸ਼ਨ ਨੂੰ ਪੇਸ਼ ਕਰ?
ਨਹੀਂ, ਇਹ ਇਹਦੇ ਜਲਦੀ ਹੀ ਇਹਦੇ ਆਪਣਾ ਜਿਹੜੀ ਹੈ ਟਾਈਮ ਟਾਈਮ ਦੇ ਵਿੱਚ ਹੀ ਆਪਣਾ ਰਿਪੋਰਟ ਬਣਾ ਦੇਣਗੇ।
ਕਿਉਂਕਿ ਸਰ, ਤੁਹਾਨੂੰ ਪਤਾ ਕਿ ਫੌਜੀਆਂ ਕੋਲ ਟਾਈਮ ਬੜਾ ਘੱਟ ਹੁੰਦਾ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਤੇ ਆਪਾਂ ਜਿਹੜਾ ਵਾ ਔਰ ਇਹ ਬੰਦਾ ਘੱਟੋ ਘੱਟ ਇੱਕ ਸਾਲ ਤੋਂ ਇਹ ਇਨਸਾਫ ਵਾਸਤੇ ਲਟਕ ਰਿਹਾ ਇਹ ਮਸਲਾ।
ਦੇਖੋ, ਜਿੱਥੋਂ ਤੱਕ ਇਹ ਜਿਹੜਾ ਜਦੋਂ ਦਾ ਇਹ ਇਨਕੁਆਇਰੀ, ਮੈਂ ਅੱਜ ਸਪੈਸ਼ਲ ਤੌਰ ਤੇ ਸ਼ਨੀਵਾਰ ਨੂੰ ਇਹਨਾਂ ਦੀ ਛੁੱਟੀ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਇਹ ਸਗੋਂ ਆਪ ਆਇਆ ਇਸ ਕਰਕੇ, ਤੇ ਕਿਉਂਕਿ ਇਹਨਾਂ ਦੀ ਛੁੱਟੀ ਥੋੜ੍ਹੀ ਸੀਗੀ ਤੇ ਇਸੇ ਕਰਕੇ ਹੀ ਆਪ ਇੰਨੀ ਦੂਰੋਂ ਚੰਡੀਗੜ੍ਹੋਂ ਇੱਥੇ ਇਨਕੁਆਇਰੀ ਕਰਨ ਆਇਆ।
ਹਾਂਜੀ। ਹੂੰ ਹੂੰ ਹਾਂਜੀ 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 ਹਾਂ,
ਤਾਂ ਜਲਦੀ ਤੋਂ ਜਲਦੀ ਟਾਈਮ ਬਾਉਂਡ ਮੈਨਰ 'ਚ ਹੀ ਇਹਨੂੰ ਕੰਪਲੀਟ ਕੀਤਾ ਜਾਏਗਾ।
ਠੀਕ ਹੈ।
Thank you.
ਦੇਖੋ, ਇਹ ਜਿਹੜਾ ਭੂਸ਼ਣ ਕੁਮਾਰ ਹੈ, C R P F ਦਾ ਮੁਲਾਜ਼ਮ ਹੈ ਅਤੇ ਦੂਸਰੀ ਸਾਈਡ 'ਤੇ ਏ ਸੀ ਜਵਿੰਦਰ ਸਿੰਘ ਦੀ ਫੈਮਿਲੀ ਆ, ਉਹ ਪੰਜਾਬ ਪੁਲਿਸ ਦੇ ਇੰਪਲਾਈ ਨੇ। ਦੋਨੋਂ ਪਰਿਵਾਰ ਹੀ ਜਿਹੜੇ ਆ ਉਹ ਮੁਲਾਜ਼ਮ ਨੇ। ਇਹਨਾਂ ਦੀ ਆਪਸ ਵਿੱਚ ਜਿਹੜਾ ਝਗੜਾ ਹੋਇਆ ਸੀ, ਉਸ ਸੰਬੰਧ 'ਚ ਥਾਣਾ ਗੇਟ ਕੀਮਾ ਵਿੱਚ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀਗਾ। ਉਹਦੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਸੀ। ਉਹਦੇ ਸੰਬੰਧ ਵਿੱਚ ਜਿਹੜੀ ਭੂਸ਼ਣ ਕੁਮਾਰ ਪਾਰਟੀ ਹੈ, ਇਹਨੇ ਮਾਨਯੋਗ Commission of S C S T Act ਉਹਨਾਂ ਦੇ ਕੋਲ ਅਪਰੋਚ ਕੀਤਾ ਸੀ, ਆਪਣੀ ਕੰਪਲੇਂਟ ਦਰਜ ਕੀਤੀ ਸੀ, ਜੋ ਮਾਨਯੋਗ ਕਮਿਸ਼ਨ ਜੀ ਦੇ ਡਾਇਰੈਕਸ਼ਨਸ ਦੇ ਉੱਤੇ ਇਹਦੇ ਉੱਤੇ ਜਿਹੜੀ ਇਹਦੀ ਆ ਪੜਤਾਲ ਆ ਉਹ ਮਾਰਕ ਹੋਈ ਹੈ। ਸਪੈਸ਼ਲ ਡੀ ਜੀ ਪੀ ਸਾਹਿਬ ਹਿਊਮਨ ਰਾਈਟ ਜਿਹੜੀ ਆ ਉਹ ਇਹਦੀ ਪੜਤਾਲ ਕਰ ਰਹੇ ਨੇ। ਤੇ ਪੜਤਾਲ ਦੇ ਸੰਬੰਧ ਵੀ ਅੱਜ ਮਾਨਯੋਗ ਡੀ ਜੀ ਪੀ ਸਾਹਿਬ ਇੱਥੇ ਆਏ ਸੀਗੇ, ਉਹ ਮੌਕਾ 'ਤੇ ਵੀ ਗਏ ਸੀਗੇ। ਮੌਕਾ 'ਤੇ ਉਹਨਾਂ ਨੇ ਆਂਢ ਗੁਆਂਢ ਤੋਂ ਮੌਕੇ ਦੇ ਬਾਰੇ ਪੁੱਛਿਆ ਵੀ। ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਦੇ, ਦੋਨਾਂ ਪਾਰਟੀਆਂ ਦੇ ਜਿਹੜੇ ਆ ਸਟੇਟਮੈਂਟ ਰਿਕਾਰਡ ਕੀਤੀਆਂ ਨੇ ਤੇ ਉਹਦੇ 'ਚ ਮਾਨਯੋਗ ਸਾਹਿਬ ਡੀ ਡੀ ਜੀ ਪੀ ਸਾਹਿਬ ਨੇ ਸਾਰੇ ਹਾਲਾਤ ਦੇਖ ਲਏ ਨੇ ਅਤੇ ਜੋ ਵੀ ਉਹ ਸਾਨੂੰ ਇੰਸਟਰਕਸ਼ਨਸ ਦੇਣਗੇ ਰਿਟਰਨ ਓਨਲੀ, ਉਹਦੇ ਉਹਨੂੰ ਫੋਲੋ ਕੀਤਾ ਜਾਊਗਾ।
ਕੋਈ ਭੂਸ਼ਣ ਦੀ ਵਾਈਫ ਵੱਲੋਂ ਕਿਹਾ ਗਿਆ ਕਿ ਡੀਐਸਪੀ ਸਾਹਿਬ ਨੇ ਕਿਹਾ ਕਿ ਸਾਡੇ ਕੋਈ ਤੁਸੀਂ ਲੈਵਲ ਦੇ ਨਹੀਂ, ਅਸੀਂ ਤੁਹਾਡੀ ਇਨਕੁਆਇਰੀ ਕੀ ਕਰਨੀ ਹੈ। ਕੋਈ ਇਹਦਾ ਕੀ ਭਾਵ ਸੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਮੇਰੇ ਕੋਲ ਕਿਹਾ ਸੀਗਾ ਵੀ ਤੇ ਅਸੀਂ ਤੁਹਾਨੂੰ ਸਟੇਟਮੈਂਟ ਕਰਾਉਣੀ ਹੈ। ਮੈਂ ਉਹਨੂੰ ਇਹ ਕਿਹਾ ਸੀ ਵੀ ਹੁਣ ਜਿਹੜੀ ਇਹਦੀ ਮੁਕੱਦਮੇ ਦੀ ਪੜਤਾਲ ਹੈ ਡੀ ਜੀ ਪੀ ਸਾਹਿਬ ਕਰ ਰਹੇ ਆ, ਕਿ ਉਹ ਮੇਰਾ ਲੈਵਲ ਡੀ ਜੀ ਪੀ ਸਾਹਿਬ ਤੋਂ ਛੋਟਾ ਹੈ, ਵੀ ਮੈਂ ਇਹਦੀ ਪੜਤਾਲ ਹੁਣ ਮੈਂ ਨਹੀਂ ਕਰ ਰਿਹਾ, ਡੀ ਜੀ ਪੀ ਸਾਹਿਬ ਕਰ ਰਹੇ ਨੇ ਅਤੇ ਉਹ ਉਹੀ ਤੁਹਾਡੀ ਸਟੇਟਮੈਂਟ ਲੈਣਗੇ। ਇਹੀ ਗੱਲ ਹੈ। ਮੈਂ ਕਿਸੇ ਦੇ ਨਾਲ ਵੀ ਮੈਂ ਕਦੀ ਭੇਦਭਾਵ ਨਹੀਂ ਕੀਤਾ, ਨਾ ਇੱਦਾਂ ਦਾ ਮੇਰਾ ਕੋਈ ਸੁਭਾਅ ਹੋਇਆ।
ਕੋਈ ਟਾਈਗਰ ਫੋਰਸ ਦੇ ਨੇ ਆਪਣੇ, ਉਹ ਕਹਿੰਦੇ ਕਿ ਸਾਨੂੰ ਵੀ ਕਿਸੇ ਤਰ੍ਹਾਂ ਦਾ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ ਗਿਆ।
ਦੇਖੋ, ਜਿਹੜਾ ਮੇਰਾ ਦਫ਼ਤਰ ਹੈ ਅਤੇ ਹਰ ਇੱਕ ਕਿਸੇ ਨੂੰ ਹੀ ਤੁਸੀਂ ਪੜਤਾਲ ਰਹਿੰਦੇ ਹੀ ਹੋ, ਤੁਸੀਂ ਤੁਸੀਂ ਵੀ ਏਰੀਏ 'ਚ ਹੀ ਰਹਿੰਦੇ ਹੋ, ਹਰ ਕਿਸੇ ਨੂੰ ਉਹਦਾ ਬਣਦਾ ਮਾਨ ਸਤਿਕਾਰ ਦਿੱਤਾ ਜਾਂਦਾ। ਕਿਸੇ ਨਾਲ ਵੀ ਭੇਦਭਾਵ ਨਹੀਂ ਕੀਤਾ ਜਾਂਦਾ, ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਨਾ ਹੀ ਮੇਰੀ ਨੇਚਰ ਦੇ ਵਿੱਚ ਇੱਦਾਂ ਦਾ ਕੁਛ ਹੈਗਾ। ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ।